Punjab di Awaaz news channel ਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਨਵੇਂ ਸਾਲ ਦੀ ਸਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਹੀ ਦਰਸ਼ਕਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਪਿੰਡ ਹਿੱਸੋਵਾਲ ਦੇ ਵਿੱਚ ਜੋ ਪਿਛਲੇ ਦਿਨੀ ਇੱਕ ਖਬਰ ਵਾਇਰਲ ਕਰੀ ਸੀਗੀ, ਜਿੱਥੇ ਕਿ ਦਲਿਤ ਵਰਗ ਦੇ ਬਿਲਕੁਲ ਨਾਲ ਹੀ ਇੱਕ ਗੰਦੇ ਪਾਣੀ ਦਾ ਟਰੀਟਮੈਂਟ ਸ਼ੁਰੂ ਕਰਿਆ ਸੀ, ਜਿਸ ਦੀ ਲੋਕਾਂ ਵੱਲੋਂ ਵਿਰੋਧਤਾ ਕੀਤੀ ਗਈ ਸੀ, ਪਰ ਅੱਜ ਫੇਰ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਪੰਚਾਇਤ ਵੱਲੋਂ, ਪਰ ਫਿਰ ਵੀ ਦਲਿਤ ਵਰਗ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਅਸੀਂ ਦੇਖਦੇ ਹਾਂ ਬਾਕੀ ਮਸਲਾ ਹੈ ਕੀ ਆ। ਹਾਂਜੀ, ਸੁਣਦੇ ਹਾਂ ਅਸੀਂ ਪਿੰਡ ਦੇ ਲੋਕਾਂ ਤੋਂ ਵੀ ਇਹ ਮਾਮਲਾ ਹੈ ਕੀ ਆ। ਸਭ ਤੋਂ ਪਹਿਲਾਂ ਜੀ ਅਸੀਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਤੇ ਅੱਜ ਜੋ ਟਰੀਟਮੈਂਟ ਚੱਲ ਰਿਹਾ ਇਹਦੇ ਬਾਰੇ ਜਾਣਕਾਰੀ।
ਟਿਊਬਵੈੱਲ ਤੇ ਉਹਨਾਂ ਨੇ ਬੰਦਾ ਨਹੀਂ ਰੱਖਿਆ, ਉਹ ਸੀਵਰੇਜ ਬੰਦ ਹੋ ਗਿਆ। ਅਸੀਂ ਚਾਹੁੰਦੇ ਹਾਂ ਜੇ ਪਿੰਡ ਦੇ ਨਿਕਾਸ ਦੇ ਸੰਬੰਧ ਦੇ ਵਿੱਚ ਉਹ ਪਹਿਲਾਂ ਸੀਵਰੇਜ ਚਾਲੂ ਕੀਤਾ ਜਾਵੇ। ਜੇ ਉਹ ਸੀਵਰੇਜ ਨਹੀਂ ਚਾਲੂ ਕੀਤਾ ਤਾਂ ਜਿਹੜਾ ਪ੍ਰੋਜੈਕਟ ਆ ਗੰਦੇ ਪਾਣੀ ਦਾ ਨਿਕਾਸ ਦੇ ਲਈ, ਉਹ ਜੇ ਸ਼ਰਤਾਂ ਜਗ੍ਹਾ ਪੂਰੀਆਂ ਕਰਦੀ ਆ ਫਿਰ ਤਾਂ ਬਣਾਇਆ ਜਾਵੇ, ਜੇ ਸ਼ਰਤਾਂ ਪੂਰੀਆਂ ਨਹੀਂ ਕਰਦੀ ਬਿਲਕੁਲ ਨਾ ਬਣਾਇਆ ਜਾਵੇ, ਕਿਉਂਕਿ ਇਸ ਪ੍ਰੋਜੈਕਟ ਦਾ ਕੇਸ ਹਾਈ ਕੋਰਟ ਦੇ ਵਿੱਚ ਮਾਨਯੋਗ ਜੱਜਾਂ ਨੇ ਤਿਵਾੜੀ ਜੀ ਤੇ ਭਾਰਦਵਾਜ ਜੀ ਨੇ ਸਟੇ ਕੀਤਾ ਹੋਇਆ। ਸਟੇ ਦੇ ਬਾਵਜੂਦ ਇੱਥੇ ਲਗਾਤਾਰ ਧੱਕੇ ਦੇ ਨਾਲ ਪੰਜਾਬ ਸਰਕਾਰ ਦਾ ਜਾਂ ਕਾਂਗਰਸ ਦਾ ਜਿਹੜਾ ਹਲਕਾ ਇੰਚਾਰਜ ਆ ਉਹਦੀ ਸਹਿ ਦੇ ਨਾਲ ਵੀਡੀਓ ਦੀ ਧੱਕੇਸ਼ਾਹੀ ਦੇ ਪਿੰਡ ਦੇ ਸਰਪੰਚ ਦੀ ਧੱਕੇਸ਼ਾਹੀ ਧੱਕੇਸ਼ਾਹੀ ਇੱਥੋਂ ਤੱਕ ਆ ਵੀ ਸਾਡੇ ਜਿਹੜਾ ਆਗੂ ਰੋਲ ਅਦਾ ਕਰ ਰਿਹਾ ਇਸ ਪ੍ਰੋਜੈਕਟ ਦਾ ਵਿਰੋਧ ਕਰਨ ਵਿੱਚ ਸਾਬਕਾ ਰਿਟਾਇਰ ਰਿਟਾਇਰ ਐਸਡੀਓ ਸਾਹਿਬ ਹਰਮੇਲ ਸਿੰਘ, ਉਹਦੀ ਧੱਕੇ ਦੇ ਨਾਲ ਸੱਤ ਇਕਵੰਜਾ ਕਰ ਦਿੱਤੀ। ਨਜਾਇਜ਼ ਦਬਾਅ ਬਣਾਉਣ ਦੀ ਖਾਤਰ ਵੀ ਇਸ ਦਾ ਕੋਈ ਇਹਨਾਂ ਤੇ ਨਜਾਇਜ਼ ਦਬਾਅ ਬਣਾਇਆ ਜਾ ਕੇ ਕਿ ਗਰੀਬ ਪਰਿਵਾਰ ਆ, ਦਲਿਤ ਪਰਿਵਾਰ ਆ, ਅੱਜ ਤੱਕ ਤਿਹੱਤਰ ਸਾਲ ਦੇ ਵਿੱਚ ਦਲਿਤਾਂ ਦੇ ਨਾਲ ਹੀ ਧੱਕਾ ਹੁੰਦਾ ਆ। ਜਦੋਂ ਕੋਈ ਪ੍ਰੋਜੈਕਟ ਚੰਗਾ ਆਉਂਦਾ ਉਹ ਪ੍ਰੋਜੈਕਟ ਤਾਂ ਜਨਰਲ ਭਾਈਚਾਰਾ ਵਾ ਉਧਰ ਲੱਗਦਾ ਵਾ, ਜਦੋਂ ਕੋਈ ਮਾੜਾ ਪ੍ਰੋਜੈਕਟ ਆਉਂਦਾ ਤਾਂ ਉਹ ਸਾਡੇ ਦਲਿਤ ਭਾਈਚਾਰੇ 'ਚ ਆ। ਅਸੀਂ ਸਮਝਦੇ ਹਾਂ ਵੀ ਪਾਣੀ ਦਾ ਨਿਕਾਸ ਦੇ ਲਈ ਪ੍ਰੋਜੈਕਟ ਜ਼ਰੂਰੀ ਆ, ਪਰ ਜੇ ਇਹਦੇ ਸ਼ਰਤਾਂ ਹੀ ਨਹੀਂ ਪੂਰੀਆਂ ਕਰਦਾ, ਇਹ ਧੱਕੇ ਦੇ ਨਾਲ ਇੱਥੇ ਪ੍ਰੋਜੈਕਟ ਠੋਸਿਆ ਜਾ ਰਿਹਾ ਵਾ। ਔਰ ਦੂਸਰਾ ਬਾਕਸਟ ਇਹ ਹੈ ਵੀ ਸਾਡੇ ਲੋਕਾਂ ਤੇ ਪਹਿਲਾਂ ਤੋਂ ਵੀ ਅੱਤਿਆਚਾਰ ਆਇਆ। ਸਾਡੇ ਪੰਦਰਾਂ ਘਰ ਦਲਿਤ ਪਰਿਵਾਰਾਂ ਦੇ ਜਿਹੜੇ ਚਾਲੀ ਚਾਲੀ ਸਾਲ ਤੋਂ ਪੇਮੈਂਟ ਕਰਕੇ ਸਟਾਂਪ ਬਣਾ ਕੇ ਜਗ੍ਹਾ ਲਈ ਆ। ਜਗ੍ਹਾ ਲੈਣ ਤੋਂ ਉਹਨਾਂ ਨੇ ਪੰਜ ਪੰਜ ਦਸ ਦਸ ਲੱਖ ਰੁਪਈਆ ਲਾ ਕੇ ਮਕਾਨ ਬਣਾਇਆ। ਇੱਥੇ ਹਲਕਾ ਇੰਚਾਰਜ ਦੀ ਸਹਿ ਤੇ ਵੀਡੀਓ ਰਾਹੀਂ ਉਹਨਾਂ ਨੂੰ ਨੋਟਿਸ ਕਢਾਇਆ ਗਿਆ ਵੀ ਇਹ ਨਜਾਇਜ਼ ਕਬਜ਼ਾ। ਨਜਾਇਜ਼ ਕਬਜ਼ਾ ਤਾਂ ਇੱਥੇ ਦੇ ਮੌਜੂਦਾ ਮੈਂਬਰ ਪੰਚਾਇਤ ਕੁਲਵੰਤ ਸਿੰਘ ਪੁੱਤਰ ਪਿਆਰਾ ਸਿੰਘ, ਉਹਨੂੰ ਐਨ ਓ ਸੀ ਕਿਉਂ ਦਿੱਤੀ? ਸਾਡੇ ਪੰਚਾਇਤੀ ਮੈਂਬਰ ਇਲੈਕਸ਼ਨ ਲੜਿਆ ਸਿੰਦਰਪਾਲ ਸਿੰਘ ਪੁੱਤਰ ਬਾਬੂ ਸਿੰਘ, ਉਹਨਾਂ ਨੂੰ ਐਨ ਓ ਸੀ ਕਿਉਂ ਦਿੱਤੀ ਗਈ? ਜਰਨੈਲ ਸਿੰਘ ਪੁੱਤਰ ਬਾਬੂ ਸਿੰਘ, ਉਹਨਾਂ ਨੂੰ ਐਨ ਓ ਸੀ ਕੀ ਦਿੱਤੀ ਗਈ? ਜੇ ਉਹ ਨਜਾਇਜ਼ ਕਬਜ਼ ਸੀ, ਜਿਨ੍ਹਾਂ ਨੇ ਐਨ ਓ ਸੀ ਦਿੱਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਮੈਂ ਸਮਝਦਾ ਵੀ ਮੈਂ ਆਪਣੀ ਜਥੇਬੰਦੀ ਵੱਲੋਂ, ਕਿਉਂਕਿ ਮੇਰੇ ਨਗਰ ਦਾ ਮਾਮਲਾ, ਮੇਰੇ ਭਾਈਚਾਰੇ ਦਾ ਮਾਮਲਾ ਵਾ, ਜੇ ਜਿਹੜੇ ਵੀਡੀਓ ਨੇ ਨੋਟਿਸ ਜਾਰੀ ਕੀਤੇ, ਉਹ ਜਿੰਨਾ ਚਿਰ ਉਹ ਨੋਟਿਸ ਵਾਪਸ ਨਹੀਂ ਲੈਂਦਾ, ਕਾਂਗਰਸ ਸਰਕਾਰ ਦੇ ਹਲਕਾ ਇੰਚਾਰਜ ਦੀਆਂ ਵਧੀਕੀਆਂ ਦੇ ਖਿਲਾਫ, ਵੀਡੀਓ ਦੇ ਵਧੀਕੀਆਂ ਦੇ ਖਿਲਾਫ ਜਿਨ੍ਹਾਂ ਨੇ ਨੋਟਿਸ ਕਢਾਏ ਆ, ਇਸ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਮੁਹਿੰਮ ਚਲਾਵਾਂਗੇ ਉਹਨਾਂ ਦੇ ਖਿਲਾਫ। ਜਿੰਨਾ ਚਿਰ ਉਹ ਨੋਟਿਸ ਵਾਪਸ ਨਹੀਂ ਹੁੰਦੇ, ਅਸੀਂ ਲਗਾਤਾਰ ਕੰਟੀਨਿਊ ਪਿੰਡ ਦੇ ਨਗਰ ਦੇ ਲੋਕਾਂ ਨੂੰ ਲੈ ਕੇ ਸੰਘਰਸ਼ ਤੇਜ਼ ਕੀਤਾ ਜਾਊਗਾ।
ਇਹ ਜਿਹੜੀ ਐਨ ਓ ਸੀ ਤੁਸੀਂ ਗੱਲ ਕਰੀ ਆ, ਇਹਦੇ ਵਿੱਚ ਜਿਹੜੇ ਹੁਣ ਘਰ ਵਸਦੇ ਆ ਜਾਂ ਪਹਿਲਾਂ ਐਨ ਓ ਸੀ ਵਾਲੇ ਘਰ ਵਸਦੇ ਆ, ਉਹਨਾਂ ਨੂੰ ਕਿੰਨੇ ਸਮੇਂ ਤੋਂ ਰਹਿ ਰਹੇ ਨੇ?
ਹਾਂਜੀ, ਹੂੰ ਉਹ ਚਾਲੀ ਚਾਲੀ ਸਾਲ ਤੋਂ ਰਹਿ ਰਹੇ, ਚਾਲੀ ਤੋਂ।
ਜਿਹੜੇ ਉਹ ਲੋਕ ਖੜੇ ਆ, ਐਨ ਓ ਸੀ ਦਿੱਤੀ ਆ, ਕਿ ਉਹ ਪੰਚਾਇਤ ਮੈਂਬਰ ਨੇ ਇਸ ਮੌਜੂਦਾ?
ਉਹ ਮੌਜੂਦਾ ਇਸ ਟਾਈਮ ਤਿੰਨਾਂ ਦੇ ਵਿੱਚੋਂ ਇੱਕ ਪੰਚਾਇਤ ਮੈਂਬਰ ਆ ਕੁਲਵੰਤ ਸਿੰਘ, ਮੌਜੂਦਾ ਕੁਲਵੰਤ ਸਿੰਘ ਪੁੱਤਰ ਪਿਆਰਾ ਸਿੰਘ। ਜਿਹੜੇ ਹਾਰੇ ਆ ਇਲੈਕਸ਼ਨ ਉਹ ਸਿੰਦਰਪਾਲ ਸਿੰਘ ਪੁੱਤਰ ਬਾਬੂ ਸਿੰਘ, ਜਰਨੈਲ ਸਿੰਘ ਪੁੱਤਰ ਬਾਬੂ ਸਿੰਘ, ਇਹਨਾਂ ਨੂੰ ਵੀ ਐਨ ਓ ਸੀ ਉਸ ਵੀਡੀਓ ਰਾਹੀਂ ਉਹਨਾਂ
ਸਰਕਾਰੀ ਮਹਿਕਮੇ ਦੇ ਵਿੱਚੋਂ ਜਾਣੀ ਉਹਨਾਂ ਨੂੰ ਲੀਗਲ ਦੱਸਿਆ ਗਿਆ, ਤੇ ਹੁਣ ਉਹ ਜਿਹੜੇ ਬਾਕੀ ਘਰ ਰਹਿ ਗਏ ਉਹਨਾਂ ਤੇ ਕੀ ਕਾਰਵਾਈ ਕਰੀ ਹੈ?
ਲੀਗਲ ਦੱਸਿਆ ਗਿਆ ਵਾ। ਉਹਨਾਂ ਤੇ ਕਾਰਵਾਈ, ਉਹਨਾਂ ਨੂੰ ਕਿਹਾ ਵੀ ਇਹ ਗੈਰ ਕਾਨੂੰਨੀ ਹੈ। ਟੋਟਲ ਜਿਨ੍ਹਾਂ ਨੂੰ ਐਨ ਓ ਸੀ ਮਿਲੀ ਆ, ਉਹਨਾਂ ਨੂੰ ਵੀ ਨੋਟਿਸ ਜਾਰੀ ਕੀਤੇ ਆ ਵੀ ਇਹ ਗੈਰ ਕਾਨੂੰਨੀ ਜ਼ਮੀਨ ਤੇ ਕਾਬਜ਼ ਨੇ।
ਉਹਨਾਂ ਨੂੰ ਵੀ।
ਉਹ ਆਪਦੇ ਪੈਸੇ ਪੇਮੈਂਟ ਕਰਕੇ ਪੰਜਾਹ ਪੰਜਾਹ ਸਾਲ ਤੋਂ ਉਹਨਾਂ ਨੇ ਪੇਮੈਂਟ ਕੀਤੀ ਆ, ਉਹਨਾਂ ਦੇ ਕੋਲੇ ਸਟਾਂਪ ਪਏ ਨੇ, ਉਹ ਜਾਇਜ਼ ਆ। ਜੇ ਕਾਰਵਾਈ ਕਰਨੇ ਤਾਂ ਜਿਨ੍ਹਾਂ ਨੇ ਵੇਚੇ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਆ, ਨਾ ਕਿ ਰਹਿਣ ਵਾਲੇ ਦੇ ਖਿਲਾਫ। ਅਸੀਂ ਸਮਝਦੇ ਆ ਵੀ ਇਹ ਜਿਹੜੀ ਜਾਤੀ ਹੈ ਦਲਿਤਾਂ ਦੇ ਖਿਲਾਫ ਆ, ਗਰੀਬਾਂ ਦੇ ਖਿਲਾਫ ਆ, ਇਹ ਜਾਤੀ ਨਹੀਂ ਹੋਣ ਦਿੱਤੀ ਜਾਊਗੀ।
ਇਹ ਜਿਹੜਾ ਤੁਸੀਂ ਹੁਣ ਦੱਸਿਆ ਵੀ ਹਾਈ ਕੋਰਟ ਦੀ ਸਟੇ ਦਿੱਤੀ ਗਈ ਆ, ਲੈ ਕੇ ਆਏ ਹੋਏ ਆ, ਫਿਰ ਵੀ ਕੰਮ ਚਲਾ ਰਿਹਾ, ਕੌਣ ਚਲਾ ਰਿਹਾ ਇਹ?
ਹਾਂ, ਹਾਈ ਕੋਰਟ ਦੀ ਸਟੇ ਦਾ ਇਹ ਆ ਵੀ ਸਰਪੰਚ ਸਾਹਿਬ ਨੂੰ ਕੱਲ੍ਹ ਹੀ ਸਟੇ ਦਿੱਤੀ ਆ, ਜਿਹੜਾ ਕਾਗਜ਼ ਆਇਆ ਕੱਲ੍ਹ ਹੀ ਆ। ਜੇ ਹੁਣ ਉਹ ਸਟੇ ਮਿਲਣ ਦੇ ਬਾਵਜੂਦ ਵੀ ਕੰਮ ਚਲਾਉਂਦੇ ਆ, ਉਸ ਤੇ ਅਦਾਲਤ ਨੇ ਮਾਣਹਾਨੀ ਆ, ਅਦਾਲਤ ਤੋਂ ਕਾਰਵਾਈ ਕਰਵਾਵਾਂਗੇ।
ਕੰਮ ਤਾਂ ਚੱਲ ਰਿਹਾ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਕੰਮ ਚੱਲ ਰਿਹਾ ਵਾ, ਅਦਾਲਤ ਰਾਹੀਂ ਇਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਵਾਂਗੇ।
ਹਾਂਜੀ, ਉਸ ਮਾਮਲੇ ਬਾਰੇ ਐਡਵੋਕੇਟ ਇੰਦਰਜੀਤ ਸਿੰਘ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਸ ਸੰਘਰਸ਼ ਦੇ ਵਿੱਚ ਕਿਸ ਤਰ੍ਹਾਂ ਉਹ ਆਏ ਨੇ। ਹਾਂਜੀ, ਸਵਾਗਤ ਕਰਦੇ ਹਾਂ ਜੀ।
ਮੈਂ Inderjit Singh, advocate, vice president, Azad Samaj Party Punjab.
ਮੈਨੂੰ ਪਿੰਡ ਦੇ ਸਾਥੀਆਂ ਤੋਂ ਸੂਚਨਾ ਮਿਲੀ, ਕਈ ਦਿਨ ਪਹਿਲਾਂ ਇਹਨਾਂ ਸਾਥੀਆਂ ਨੇ ਇੱਕ ਹੱਥ ਖੜੇ ਕਰਕੇ ਇੱਕ ਮੁਜ਼ਾਹਰਾ ਕੀਤਾ ਸੀ। ਉਸ ਮੁਜ਼ਾਹਰੇ 'ਚ ਇਹਨਾਂ ਨੇ ਪਿੰਡ ਦੀ ਪੰਚਾਇਤ ਦੇ ਖਿਲਾਫ ਰੋਸ ਪ੍ਰਗਟ ਕੀਤਾ ਸੀ ਕਿ ਸਾਡੇ ਨਾਲ ਧੱਕਾ ਹੋ ਰਿਹਾ। ਉਸ ਧੱਕੇ ਤੋਂ ਬਾਅਦ ਮੈਂ ਇਹਨਾਂ ਸਾਥੀਆਂ ਨੂੰ ਮਿਲਿਆ ਤਾਂ ਇਹਨਾਂ ਨੇ ਮੈਨੂੰ ਇਹ ਸਾਰਾ ਪ੍ਰੋਜੈਕਟ ਦਿਖਾਇਆ ਵੀ। ਤਾਂ ਅਫਸੋਸ ਦੀ ਗੱਲ ਇਹ ਹੈ ਕਿ ਲੱਖ ਲਾਹਨਤ ਹੈ ਐਸੀ ਸਰਕਾਰ ਨੂੰ ਜਿਹੜੀ ਤਿਹੱਤਰ ਸਾਲ ਤੋਂ ਬਾਅਦ ਆਜ਼ਾਦੀ ਦਾ ਰੌਲਾ ਪਾ ਰਹੀ ਆ ਕਿ ਮੁਲਕ ਆਜ਼ਾਦ ਹੈ। ਇਸ ਮੁਲਕ ਦੇ ਅੰਦਰ ਜਿਹੜਾ ਦਬਿਆ ਕੁਚਲਿਆ ਲਤਾੜਿਆ ਸਮਾਜ ਹੈ, ਉਹ ਅੱਜ ਵੀ ਆਜ਼ਾਦ ਨਹੀਂ ਹੈ। ਭਾਵੇਂ ਸੰਵਿਧਾਨ ਦੇ ਵਿੱਚ ਸਾਡੇ ਲਈ ਬਹੁਤ ਕੁਝ ਲਿਖਿਆ ਗਿਆ, ਪਰ ਉਹ ਸੰਵਿਧਾਨ ਉਹਨਾਂ ਤੇ ਲਾਗੂ ਕਰਦੇ ਆ ਜਿਹੜੇ ਤਕੜੇ ਨੇ, ਜਿਹੜੇ ਰਜਵਾੜੇ ਲੋਕ ਨੇ। ਔਰ ਇਹਦੇ ਤੇ ਲਗਭਗ ਡੇਢ ਕੁ ਸਾਲ ਪਹਿਲਾਂ ਇੱਥੇ ਇੱਕ ਹੋਰ ਪ੍ਰੋਜੈਕਟ ਬਣਿਆ ਸੀ, ਜਿਹਦੇ ਤੇ ਇੱਕ ਕਰੋੜ ਨੌ ਦਸ ਲੱਖ ਰੁਪਏ ਖਰਚ ਆਏ ਸੀ। ਉਹ ਪਲਾਂਟ ਬਿਲਕੁਲ ਉਸੇ ਤਰ੍ਹਾਂ ਬੰਦ ਕਰ ਦਿੱਤਾ। ਉਹ ਪਲਾਂਟ ਜਿਹੜਾ ਸੀ ਉਹ ਪਿੰਡ ਤੋਂ ਥੋੜਾ ਬਾਹਰ ਸੀ ਔਰ ਬਾਨਵੇਂ ਤੋਂ, ਔਰ ਉਸ ਪਲਾਂਟ ਦੇ ਵਿੱਚ ਇਹਨਾਂ ਗਰੀਬ ਲੋਕਾਂ ਨੂੰ ਮੁਸ਼ਕਲ ਨਹੀਂ ਸੀ ਹੋਣੀ ਕਿਉਂਕਿ ਸਰਕਾਰ ਦਾ ਪੈਸਾ ਲੱਗਿਆ। ਉੱਥੇ ਇੱਕ ਮੁਲਾਜ਼ਮ ਜੇ ਰੱਖਿਆ ਜਾਂਦਾ ਤਾਂ ਉਸ ਉਹ ਤੇ ਪਾਣੀ ਦਾ ਨਿਕਾਸ ਦੇ ਨਾਲ ਪਾਣੀ ਬਾਹਰ ਚਲੇ ਜਾਣਾ ਸੀਗਾ ਤੇ ਇਹਨਾਂ ਲੋਕਾਂ ਦੀ ਮੁਸ਼ਕਲ ਹੱਲ ਹੋ ਜਾਣੀ ਸੀ। ਪਰ ਕੁਝ ਜਿੱਦ ਕਰਕੇ ਕੁਝ ਵੱਡੇ ਭਾਈਚਾਰੇ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਜ਼ਿਆਦਾ ਪਰੇਸ਼ਾਨ ਕਰਨ ਵਾਸਤੇ ਸਾਡੇ ਮੌਕੇ ਦੇ ਮੈਂਬਰ ਪਾਰਲੀਮੈਂਟ ਵੱਲੋਂ ਪਰੇਸ਼ਾਨੀ ਵੀ ਪੈਦਾ ਕੀਤੀ ਗਈ, ਸਰਪੰਚ ਵੱਲੋਂ ਵੀ ਪੈਦਾ ਕੀਤੀ ਗਈ, ਇਲਾਕੇ ਦੇ ਬੀਡੀਓ ਵੱਲੋਂ ਪੈਦਾ ਕੀਤੀ ਗਈ। ਔਰ ਇੱਥੇ ਨਵਾਂ ਪ੍ਰੋਜੈਕਟ ਲਗਭਗ ਪੈਂਤੀ ਚਾਲੀ ਲੱਖ ਰੁਪਏ ਦਾ ਹੋਰ ਸ਼ੁਰੂ ਕਰ ਦਿੱਤਾ ਗਿਆ। ਜਦੋਂ ਕੋਈ ਜਿਹੜਾ ਪਹਿਲਾ ਪ੍ਰੋਜੈਕਟ ਇੱਕ ਕਰੋੜ ਦਸ ਲੱਖ ਰੁਪਏ ਦਾ ਹੈਗਾ ਉਹਨੂੰ ਛੇੜਿਆ ਨਹੀਂ ਗਿਆ, ਉਹ ਐਜ਼ it is ਜਾਮ ਪਿਆ। ਬਹੁਤ ਸਸਤਾ ਸਰ ਸਕਦਾ ਸੀ ਔਰ ਇਸ ਪਲਾਂਟ ਨੂੰ ਜੇ ਇੱਕ ਨੌਕਰ ਰੱਖਿਆ ਜਾਵੇ, ਉਹ ਪਾਣੀ ਦਾ ਨਿਕਾਸ ਦਾ ਉਹ ਚਲਾਉਂਦਾ ਰਹੇ ਤਾਂ ਸਾਰਾ ਕੰਮ ਚੱਲ ਸਕਦਾ। ਇਹ ਜਾਣਬੁੱਝ ਕੇ ਗਰੀਬਾਂ ਨੂੰ, ਮਜ਼ਲੂਮਾਂ ਨੂੰ, ਦਲਿਤਾਂ ਨੂੰ, ਐਸੀ ਵਰਗ ਨੂੰ ਤੰਗ ਕਰਨ ਦੇ ਵਾਸਤੇ ਇਹ ਪ੍ਰੋਜੈਕਟ ਕੀਤਾ ਗਿਆ। ਔਰ ਇਹਦੇ ਲਈ ਪਹਿਲਾਂ ਸਰਪੰਚ ਸਾਹਿਬ ਨੂੰ ਵੀ ਕਿਹਾ ਵੀ ਗਿਆ ਵੀ ਇਹ ਬੰਦ ਕਰ ਦੇਣਾ ਚਾਹੀਦਾ, ਮਗਰ ਉਹ ਜਾਣਬੁੱਝ ਕੇ ਗੈਰ ਕਾਨੂੰਨੀ ਕੰਮ ਕਰ ਰਹੇ ਆ। ਇੱਥੇ ਦੇ ਬੀਡੀਓ ਸਾਹਿਬ, ਇੱਥੇ ਦੇ ਐਮਪੀ ਸਾਹਿਬ ਵੀ ਗਲਤ ਕੰਮ ਕਰ ਰਹੇ ਆ, ਜਿਹੜਾ ਕਿ ਉਹਨਾਂ ਨੂੰ ਇਹਦਾ ਨਤੀਜਾ ਭੁਗਤਣਾ ਪਏਗਾ। ਜਦੋਂ ਕਿ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਟੇਕ ਅਪ ਕੀਤਾ ਹੋਇਆ ਔਰ ਉਹਨਾਂ ਨੇ ਮੋਸਟ ਨੋਟਿਸ ਕੀਤਾ ਹੋਇਆ, ਪਰ ਉਹਦੇ ਬਾਵਜੂਦ ਵੀ ਇਹ ਕੰਮ ਰੋਕਣ ਨੂੰ ਤਿਆਰ ਨਹੀਂ ਹੈਗੇ। ਔਰ ਅਸੀਂ ਆਪਣੀ ਪਾਰਟੀ ਵੱਲੋਂ ਸਾਰੇ ਪਿੰਡ ਦੇ ਸਹਿਯੋਗ ਨਾਲ ਔਰ ਇਲਾਕੇ ਦੇ ਸਹਿਯੋਗ ਨਾਲ ਇਹਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਉਹ ਤਾਂ ਕਰਾਂਗੇ ਹੀ, ਇਸ ਤੋਂ ਇਲਾਵਾ ਜੋ ਲੋਕਤੰਤਰ ਵਿੱਚ ਹੋ ਸਕਦਾ ਉਹ ਵੀ ਕਾਰਵਾਈ ਕਰਾਂਗੇ ਤਾਂ ਕਿ ਇਹਨਾਂ ਦੇ ਲੋਕਾਂ ਦੇ ਨਾਲ ਜਿਹੜੀ ਬੇਇਨਸਾਫੀ ਹੋਈ ਹੈ ਉਹਨੂੰ ਠੱਲ ਪਾਈ ਜਾ ਸਕੇ।
ਇਸ ਮਾਮਲੇ ਤੇ ਆਉਣ ਵਾਲੇ ਸਮੇਂ 'ਚ ਕੀ ਰਣਨੀਤੀ ਹੈ ਤੁਹਾਡੀ?
ਇਸ ਤਰ੍ਹਾਂ ਅਸੀਂ ਪਾਰਟੀ ਜਿਹੜੇ ਹੋਰ ਸਾਡੇ ਮਾਨਯੋਗ ਕਾਮਰੇਡ ਸਾਹਿਬ ਵੀ ਖੜੇ ਨੇ, ਅਸੀਂ ਸਾਰੇ ਸਾਥੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਥੋੜੇ ਸਮੇਂ ਦੇ ਵਿੱਚ ਨੀਤੀ ਬਣਾਵਾਂਗੇ, ਕਿਉਂਕਿ ਕਾਨੂੰਨ ਦੇ ਨਜ਼ਰ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਤੇ ਲੋਕਾਂ ਦੇ ਸਹਿਯੋਗ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨੀਤੀ ਬਣਾ ਕੇ ਅਗਲਾ ਜੋ ਵੀ ਐਕਸ਼ਨ ਪਲਾਨ ਹੋਏਗਾ ਉਹ ਲੋਕਾਂ ਸਾਹਮਣੇ ਲਿਆਂਦਾ ਜਾਏਗਾ ਔਰ ਉਹ 'ਤੇ ਅਮਲ ਕੀਤਾ ਜਾਏਗਾ।
ਸਭ ਤੋਂ ਪਹਿਲੇ ਸਵਾਗਤ ਕਰਦੇ ਹਾਂ ਜੀ ਚੈਨਲ ਤੇ।
ਵਾਹਿਗੁਰੂ ਜੀ ਫਤਿਹ ਜੀ। ਮੈਂ retired assistant garage engineer Harmel Singh Saroa.
University engineer, Baba Farid University, ex university engineer, Baba Farid University. ਮੈਂ ਚਾਲੀ ਸਾਲ ਸੀਵਰੇਜ ਦੇ ਕੰਮ ਕਰਵਾਏ ਨੇ। ਸੀਵਰੇਜ ਦਾ ਕਾਨੂੰਨ ਇਹ ਕਹਿ ਰਿਹਾ ਵੀ ਪਿੰਡ ਦੇ ਇੱਕ ਮੀਲ ਬਾਹਰ ਪੈਣਾ। ਉੱਨੀ ਸੌ ਤਰਾਨਵੇਂ, ਪੱਚੀ ਸਤੰਬਰ ਉੱਨੀ ਸੌ ਤਰਾਨਵੇਂ ਦਾ ਕਾਨੂੰਨ ਆ ਜੀ। ਉਹ ਕਾਨੂੰਨ ਕਹਿ ਰਿਹਾ ਵੀ ਇਹ ਪਿੰਡ ਦੇ ਬਾਹਰ ਪੈਣਾ, ਅਗਰ ਜਗ੍ਹਾ ਨਹੀਂ ਹੈ ਤਾਂ ਪਿੰਡ ਤੋਂ ਘੱਟੋ ਘੱਟ ਤਿੰਨ ਸੌ ਗਜ ਦੂਰ ਜਾਣਾ। ਉਹ ਪਹਾੜੀ ਆਬਾਦੀ ਵਾਸਤੇ ਆ, ਅਸੀਂ ਇੱਥੇ ਹੀ ਲਿਖ ਦਿੰਦੇ ਆ ਵੀ ਤਿੰਨ ਸੌ ਗਜ। ਸਾਡੇ ਵਾਸਤੇ ਰੂਲ ਹੈਗਾ ਇੱਕ ਮੀਲ ਦਾ। ਉੱਨੀ ਸੌ ਤਰਾਨਵੇਂ ਦਾ ਕਾਨੂੰਨ ਕਲੀਅਰ ਕੱਟ ਕਹਿ ਰਿਹਾ। ਇਹ ਜਿਹੜਾ ਸਿਸਟਮ ਬਣ ਰਿਹਾ, ਇਹਨੂੰ ਅਸੀਂ oxidation pond, stabilisation pond, evaporation pond ਤੇ ਸਨਲਾਈਟ ਪੌਂਡ, ਇਹਦੇ ਪੰਜ, ਛੇ, ਨੌਂ ਨੇ। ਸਟੇਬਲਾਈਜੇਸ਼ਨ ਦਾ ਮਤਲਬ ਇੱਕ ਜਗ੍ਹਾ, ਇਹਦੇ ਵਾਸਤੇ ਸੱਤ ਏਕੜ ਜ਼ਮੀਨ ਚਾਹੀਦੀ ਆ। ਇਹਦੇ ਵਾਸਤੇ ਚਾਰ ਟੈਂਕ ਬਣਦੇ ਨੇ। ਚਾਰ ਟੈਂਕਾਂ ਦਾ ਮਤਲਬ ਹੁੰਦਾ ਇੱਕ ਦੋ ਮਹੀਨੇ ਬਾਅਦ ਛੱਡ ਕੇ ਸੁਕਾਉਣਾ, ਫਿਰ ਦੂਜੇ ਨੂੰ ਛੱਡਣਾ, ਫਿਰ ਤੀਜੇ ਨੂੰ ਛੱਡਣਾ। ਇੱਥੇ ਜਿਹੜੀ ਮੇਰੇ ਨਾਲ ਗੱਲ ਹੋਈ ਆ, ਉਹਦੇ 'ਚ ਪਾਣੀ ਛੱਡ ਦੇਣਾ। ਜਿਹੜੇ ਸਾਨੂੰ ਕਹਿੰਦੇ ਆ ਵੀ ਸਫਾਈ ਹੋ ਜਾਊਗੀ, ਉਹ ਮੈਨੂੰ ਦੱਸਣ ਕਿਵੇਂ ਸਫਾਈ ਹੋ ਜਾਊਗੀ। ਦੂਸਰਾ ਜਿਹੜਾ ਉਹ ਨਾਲਾ ਕਹਿੰਦੇ ਆ ਘੁਮਾ ਕੇ ਲਿਆਉਣਾ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਪਾਣੀ ਇੱਥੇ ਸੰਭਾਲੂ ਕੌਣ? ਫਿਰ ਨਾਲਾ ਜਿਹੜਾ ਵਾ, ਮੇਰੇ ਕੋਲੇ ਕਾਨੂੰਨ ਆ ਇਸ ਚੀਜ਼ ਦਾ ਦੋ ਹਜ਼ਾਰ ਅੱਠ ਦਾ, ਜਿਹੜਾ ਸਤਲੁਜ ਦਾ ਕੇਸ ਚੱਲ ਰਿਹਾ, ਉਹ ਕੇਸ ਚੱਲ ਰਿਹਾ ਸਤਲੁਜ ਦਰਿਆ ਦਾ, ਸਾਡੇ ਪਿੰਡ ਦਾ ਨਹੀਂ ਚੱਲ ਰਿਹਾ। ਐਨਜੀਟੀ ਐਨਜੀਟੀ ਕਹਿੰਦਾ ਵੀ ਸਤਲੁਜ ਦਰਿਆ 'ਚ ਗੰਦਾ ਪਾਣੀ ਨਾ ਪਾਓ। ਆ ਜਿਹੜਾ ਸਾਡਾ ਨਾਲਾ ਵਾ, ਇਹਨੂੰ ਅਸੀਂ ਕਹਿੰਦੇ ਆ ਹੜ੍ਹਾਂ ਵਾਲਾ ਨਾਲਾ, ਫਲੱਡ ਡਰੇਨ। ਫਲੱਡ ਡਰੇਨ ਦੇ ਵਿੱਚ ਇਹ ਪਾਣੀ ਸਾਫ਼ ਹੋ ਕੇ ਪੈ ਸਕਦਾ, ਕਾਨੂੰਨ ਕਹਿੰਦਾ। ਜਿਹੜੇ ਲੋਕ ਕਹਿੰਦੇ ਆ ਵੀ ਪੈ ਨਹੀਂ ਸਕਦਾ, ਮੈਂ ਉਹਨਾਂ ਨੂੰ ਚੈਲੰਜ ਕਰਦਾ, ਮੈਨੂੰ ਦੱਸਣ। ਉਸ ਤੋਂ ਬਾਅਦ ਜਿਹੜੇ ਸਾਡੇ ਘਰ ਢਾਉਣ ਨੂੰ ਕਹਿੰਦੇ ਆ, ਉੱਨੀ ਸੌ ਤਰੇਹਠ ਦਾ ਕਾਨੂੰਨ ਆ, ਐਡਵਰਸ ਪੋਜੀਸ਼ਨ ਕਹਿੰਦੇ ਆ ਇਹਨੂੰ। ਉੱਨੀ ਸੌ ਤਰੇਹਠ ਦੇ ਕਾਨੂੰਨ ਦੇ ਮੁਤਾਬਕ ਤੇਰਾਂ ਮਹੀਨੇ ਬਾਅਦ ਕੇਸ ਚੱਲੂਗਾ, ਘਰ ਨਹੀਂ ਢਾਊਗਾ। ਜਿਹੜੇ ਘਰ ਨੂੰ ਬਣੇ ਨੂੰ ਤੀਹ ਸਾਲ ਹੋ ਗਏ ਬਿਨਾਂ ਪੈਸਿਆਂ ਦੇ, ਸਿਆਮਲੇਟ 'ਚ ਬਿਨਾਂ ਪੈਸਿਆਂ ਦੇ, ਰੇਲਵੇ ਦੀ ਜ਼ਮੀਨ, ਏਅਰਪੋਰਟ ਦੀ ਜ਼ਮੀਨ, ਫੌਜ ਦੇ ਸਟੋਰਾਂ ਵਾਲੀ ਜ਼ਮੀਨ ਨਹੀਂ ਹੋਣੀ ਚਾਹੀਦੀ, ਉਸ ਘਰ ਨੂੰ ਕੋਈ ਨਹੀਂ ਚੱਕ ਸਕਦਾ। ਇਹ ਕਾਨੂੰਨ ਜਿਹੜਾ ਹੈਗਾ ਮਈ ਉੱਨੀ ਸੌ ਤਰੇਹਠ ਚ ਪਾਸ ਹੋਇਆ, ਜਿਹੜਾ ਸੁਪਰੀਮ ਕੋਰਟ ਨੇ ਰੂਲਿੰਗ ਦਿੱਤੀ ਆ, ਉਹਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ। ਇਸੇ ਕਾਨੂੰਨ ਦਾ ਉੱਨੀ ਸੌ ਦੋ ਹਜ਼ਾਰ ਉੱਨੀ ਦੇ ਵਿੱਚ ਰਿਵਿਊ ਹੋਇਆ ਵੀ ਹਾਂ, ਇਹ ਕਾਨੂੰਨ ਠੀਕ ਆ, ਕੋਈ ਘਰ ਨਹੀਂ ਚੱਕਿਆ ਜਾ ਸਕਦਾ। ਜਿਹੜਾ ਬੀਡੀਓ ਨੇ ਚਿੱਠੀ ਕੱਢੀ ਆ, ਬੀਡੀਓ ਤਾਂ ਮੈਜਿਸਟ੍ਰੇਟ ਹੀ ਨਹੀਂ ਹੈ, ਬੀਡੀਓ ਤੇ ਤਾਂ ਮੈਜਿਸਟ੍ਰੇਟ ਪਾਵਰ ਹੀ ਨਹੀਂ ਹੈ। ਘੱਟੋ ਘੱਟ ਐਸਡੀਐਮ ਕੱਢੂਗਾ, ਤਿੰਨ ਮਹੀਨੇ ਦਾ ਨੋਟਿਸ ਦਊਗਾ, ਤਿੰਨ ਮਹੀਨੇ ਦਾ। ਜਦੋਂ ਕੋਰਟ 'ਚ ਜਾਵਾਂਗੇ, ਕੋਰਟ ਕਹੂਗੀ ਆ ਗਰੀਬ ਇਹਨੂੰ ਛੱਡ ਦਿਓ, ਕੋਈ ਘਰ ਨਹੀਂ ਢਾਹ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਕ ਇੱਕ ਜਾਣਕਾਰੀ ਹੋਰ ਹੈ ਜੀ, ਹੁਣ ਸਰਕਾਰ ਵੱਲੋਂ ਲਾਲ ਲਕੀਰ ਵਾਲੇ ਜਿਹੜੇ ਘਰ ਨੇ ਉਹਨਾਂ ਦੀ ਰਜਿਸਟਰੀਆਂ ਕਰਵਾਉਣ ਲਈ ਕਿਹਾ ਗਿਆ ਵਾ।
ਹਾਂਜੀ,
ਇਹਦੇ ਬਾਰੇ ਜਿਹੜੇ ਇਹ ਇਹ ਜਗ੍ਹਾ ਨੇ, ਇਹਦੀ ਰਜਿਸਟਰੀ ਹੋ ਸਕਦੀ ਹੈ?
ਹਾਂਜੀ, ਇਹ ਸਾਡੇ ਖਰੀਦੇ ਹੋਏ ਆ ਜੀ, ਇਹਦੀ ਆਰਾਮ ਨਾਲ ਹੋ ਸਕਦੀ ਆ।
ਇਹ ਸ਼ਾਮਲਾਟ ਦੋ ਤਰ੍ਹਾਂ ਦੀ ਹੁੰਦੀ ਆ ਜੀ। ਇੱਕ ਸ਼ਾਮਲਾਟ ਪਿੰਡ ਦੀ ਸ਼ਾਮਲਾਟ, ਇੱਕ ਸ਼ਾਮਲਾਟ ਹਲਾਂ ਮੁਤਾਬਕ ਵੰਡੀ ਗਈ ਸ਼ਾਮਲਾਟ। ਉਹਦਾ ਮੈਂ ਬਹੁਤਾ ਚੌੜਾ ਨਹੀਂ ਦੱਸਦਾ। ਉਹ ਇੱਕ ਲੱਖ ਏਕੜ ਜ਼ਮੀਨ ਸੀ ਜਿਹੜੀ ਦਲਿਤਾਂ ਨੂੰ ਕੈਰੋਂ ਨੇ ਦੇਣੀ ਸੀ, ਉਹ ਦਿੱਤੀ ਨਹੀਂ, ਇਹਨਾਂ ਨੂੰ ਵੰਡ ਦਿੱਤੀ। ਇਹ ਉਹ ਜ਼ਮੀਨ ਆ ਜਿਹੜੀ ਹਲਾਂ ਮੁਤਾਬਕ ਦਿੱਤੀ ਗਈ ਆ। ਉਹ ਜ਼ਮੀਨ ਅਸੀਂ ਖਰੀਦੀ ਹੋਈ ਆ, ਮਾਲਕਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ ਜ਼ਿੰਮੇਵਾਰ ਆ। ਜੇ ਕੋਈ ਹੀਮ ਕੀਮ ਹੋਊਗੀ, ਜਿਨ੍ਹਾਂ ਤੋਂ ਅਸੀਂ ਖਰੀਦੇ ਆ ਉਹ ਜ਼ਿੰਮੇਵਾਰ ਆ। ਇਹਨਾਂ ਦੀ ਰਜਿਸਟਰੀ ਹੋ ਸਕਦੀ ਆ, ਭੱਜ ਕਰਨਾ ਮਿਹਨਤ ਕਰਨੀ ਪਊਗੀ। ਐਡਵੋਕੇਟ ਸਾਹਿਬ ਬੈਠੇ ਆ, ਕਾਮਰੇਡ ਜੀ ਖੜੇ ਨੇ, ਮੈਂ ਵੀ ਤੁਹਾਡੇ ਨਾਲ ਆ। ਇਹਦੀ ਰਜਿਸਟਰੀ ਕਰਨ ਵਾਸਤੇ ਕੋਸ਼ਿਸ਼ ਕੀਤੀ ਹੈ ਤਾਂ ਜ਼ਰੂਰ ਹੋ ਜਾਏਗੀ।
ਅੱਜ ਕਿਤੇ ਨਾ ਕਿਤੇ ਮੋਦੀ ਸਰਕਾਰ ਦੇ ਖੇਤੀਬਾੜੀ ਤਿੰਨ ਕਾਨੂੰਨਾਂ ਦੀ ਜੇ ਗੱਲ ਕਰੀ ਜਾਈਏ ਤਾਂ ਇੱਕ ਪਾਸੇ ਕਿਸਾਨਾਂ ਦੇ ਨਾਲ ਮਜ਼ਦੂਰ ਸੰਘਰਸ਼ ਕਰ ਰਹੇ ਆ ਤੇ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਅੱਜ ਵੀ ਲੋਕ ਸਰਮਾਏਦਾਰੀ ਜਿਵੇਂ ਆਪਾਂ ਕਹਿ ਦਈਏ ਜਾਂ ਦਲਿਤ ਵਰਗ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਪਰ ਇਹ ਪਿਆਰ ਜੋ ਮਜ਼ਦੂਰ ਤੇ ਕਿਸਾਨ ਦਾ ਬਣਿਆ ਹੋਇਆ, ਅਜਿਹੇ ਪਿੰਡਾਂ ਦੇ ਵਿੱਚੋਂ ਅਜਿਹੀ ਮਿਸਾਲ ਵੀ ਬਣਦੀ ਆ ਕਿ ਅਜਿਹੇ ਪਿੰਡਾਂ ਦੇ ਵਿੱਚ ਇੱਕ ਸੌੜੀ ਸੋਚ ਦੇ ਪੰਚਾਇਤ ਨੂੰ ਚੁਣਿਆ ਤਾਂ ਜਾਂਦਾ, ਪਰ ਦਲਿਤਾਂ ਦੇ ਕਿਤੇ ਨਾ ਕਿਤੇ ਉਹ ਧੱਕੇਸ਼ਾਹੀਆਂ ਅੱਜ ਵੀ ਦੇਖਦੇ ਆ। ਇਸ ਪ੍ਰੋਜੈਕਟ ਦੇ ਵਿੱਚ ਰਾਜਨੀਤਿਕ ਸ਼ਹਿ ਤੇ ਪੰਚਾਇਤ ਵੱਲੋਂ ਜੋ ਕੀਤਾ ਜਾ ਰਿਹਾ ਕੰਮ ਆ, ਉਹ ਜਾਇਜ਼ ਕਿੰਨਾ ਤੇ ਨਜਾਇਜ਼ ਕਿੰਨਾ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਐਮਪੀ ਅਮਰ ਸਿੰਘ, ਜੋ ਡਾਕਟਰ ਅਮਰ ਸਿੰਘ ਨੇ, ਉਹ ਇਸ ਮਾਮਲੇ ਵਿੱਚ ਕੀ ਦਖਲਅੰਦਾਜ਼ੀ ਕਰਕੇ ਸੁਲਝਾ ਸਕਦੇ ਆ ਜਾਂ ਇਹ ਹੋਰ ਅੱਗੇ ਵਧੇਗਾ।